ਗੁਰੂ ਬਖਸ਼ੇਗਾ ਜਦੋਂ ਹਵਾ ਬਦਲੂਗੀ ਰੁਖ। ਖੌਰੇ ਕਿਹੜਾ ਹੋਊ ਦੌਰ ਬਿਨਾਂ ਰੁਕੇ ਤੋਂ ਲਾਹੌਰ, ਕੋਈ ਅੰਮ੍ਰਿਤਸਰੋਂ ਜਾਵੇ, ਕੋਈ ਅੰਮ੍ਰਿਤਸਰੋਂ ਜਾਵੇ। ਐਤਕੀਂ ਦਲੀਪ ਸਿਆਂ ਤੂੰ ਰਾਜ ਕਰੇਂ, ਜਦੋਂ ਸਿੱਖ ਰਾਜ ਆਵੇ, ਜਦੋਂ ਸਿੱਖ ਰਾਜ ਆਵੇ। ਐਤਕੀਂ ਦਲੀਪ ਸਿਆਂ
ਤੂੰ ਆਹ ਗਾਣਾ ਕਰੋ ਬੰਦ।
ਹਾਂਜੀ।
ਇਲੈਕਸ਼ਨ ਆ ਰਿਹਾ ਹੈ, ਆਹ ਖਬਰ ਆ ਗਈ ਹੈ, ਆਹ ਪੜ੍ਹ ਕੇ ਵੇਖੋ ਤੇ ਇਲੈਕਸ਼ਨ ਦੀ ਤਿਆਰੀ ਕਰੋ, ਸਰਪੰਚੀ ਇਲੈਕਸ਼ਨ ਚੋਣਾਂ ਆ ਰਹੀਆਂ ਨੇ।
ਹਾਂ, ਇਹ ਗੱਲ ਤਾਂ ਵਾਕਈ ਸਹੀ ਯਾਰ, ਨਾ ਖਬਰ ਲੱਗੀ।
ਉਹ ਕਰ ਲਓ ਗੱਲ ਪ੍ਰਧਾਨ ਨਾਲ।
ਪ੍ਰਧਾਨ ਕੋਲ ਚੱਲੀਏ,
ਕਰੀਏ ਗੱਲ।
ਆਓ ਜੀ, ਆਓ ਜੀ, ਕੀ ਹਾਲ ਜੀ?
ਪ੍ਰਧਾਨ ਸਾਹਿਬ, ਹੁਣ ਅਖਬਾਰ 'ਚ ਖਬਰ ਆਈ ਹੈ।
ਹਾਂਜੀ, ਹਾਂਜੀ।
ਸਰਪੰਚੀ ਦੇ ਇਲੈਕਸ਼ਨਾਂ ਬਾਰੇ।
ਹਾਂਜੀ।
ਤੇ ਤੁਹਾਨੂੰ ਪਤਾ ਹੀ ਹੈ ਹੁਣ ਸਾਰਾ।
ਹਾਂਜੀ, ਹਾਂਜੀ।
ਸਾਨੂੰ ਮੌਕਾ ਦਿਓ, ਜਿਵੇਂ ਮਰਜ਼ੀ ਸਾਨੂੰ ਜ਼ਰੂਰ ਦਿਓ।
ਗੱਲ ਇਹ ਆ ਵੀ ਮੌਕਾ ਤਾਂ ਤੁਹਾਨੂੰ ਪਿੰਡ ਵਾਲਿਆਂ ਨੇ ਦੇਣਾ ਹੁੰਦਾ, ਅਸੀਂ ਤਾਂ ਕੋਈ ਮੌਕਾ ਨਹੀਂ ਦੇਣਾ ਹੁੰਦਾ।
ਨਹੀਂ, ਤੁਹਾਨੂੰ ਪਤਾ ਹੀ ਉਹ ਫਿਰ।
ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ। ਆਓ ਜੀ, ਆਓ।
ਠੀਕ ਠਾਕ ਜੀ?
ਹਾਂ, ਵਧੀਆ, ਵਧੀਆ।
ਅਸੀਂ ਤੁਹਾਡੇ ਕੋਲ ਆਏ ਹਾਂ ਵੀ ਸਰਪੰਚੀ ਦੇ ਇਲੈਕਸ਼ਨ ਆ ਰਹੇ ਨੇ।
ਹਾਂਜੀ।
ਤੇ ਤੁਸੀਂ ਸਾਨੂੰ ਐਤਕੀ ਸਰਪੰਚ ਦਾ ਬਣਨ ਦਾ ਮੌਕਾ ਦੇਣਾ ਜੀ, ਵੀ ਸਰਪੰਚੀ ਚਾਹੀਦੀ ਸਾਨੂੰ ਇਸ ਵਾਰੀ।
ਤੁਸੀਂ ਦੋਵੇਂ ਇੱਕੋ ਪਿੰਡੋਂ ਨਹੀਂ?
ਹਾਂਜੀ।
ਹਾਂਜੀ, ਹਾਂਜੀ।
ਇਹ ਇੱਕੋ ਪਿੰਡ ਦੇ ਤੇ ਤੁਸੀਂ ਭਾਈ ਹੁਣ ਆਪਸ ਵਿੱਚ ਫੈਸਲਾ ਕਰੋ, ਅਸੀਂ ਥੋੜ੍ਹਾ ਸਰਪੰਚੀ ਦਾ ਫੈਸਲਾ ਕਰਨਾ ਤੁਹਾਡਾ।
ਫੈਸਲਾ ਤਾਂ ਇੱਦਾਂ ਹੈ ਜੀ ਵੀ ਅਸੀਂ ਇਹਨਾਂ ਤੋਂ ਤੰਗ ਆ ਜੀ, ਜਿਹੜੀ ਗੱਲ ਏ।
ਕਿਉਂ, ਤੁਸੀਂ ਕਿਉਂ ਤੰਗ ਆ ਗਏ ਇਹਨਾਂ ਤੋਂ?
ਇਹਨਾਂ ਤੋਂ ਤੰਗ ਆ ਕੇ ਪਹਿਲਾਂ ਤਾਂ ਅਸੀਂ ਆਪਦਾ ਗੁਰਦੁਆਰਾ ਹੀ ਵੱਖਰਾ ਕਰ ਲਿਆ ਜੀ।
ਅੱਛਾ।
ਸ਼ਮਸ਼ਾਨ ਘਾਟ ਵੀ ਵੱਖਰਾ ਕਰ ਲਿਆ ਜੀ।
ਪਿੰਡ 'ਚ ਗੁਰਦੁਆਰਾ ਵੀ ਵੱਖਰਾ ਬਣਾ ਲਿਆ, ਸ਼ਮਸ਼ਾਨ ਘਾਟ ਵੀ ਵੱਖਰਾ ਬਣਾ ਲਿਆ।
ਕਈ ਪ੍ਰਕਾਰ ਦੇ ਮਸਲੇ ਨੇ ਜੀ।
ਇਹ ਸਰਪੰਚੀ ਇਲੈਕਸ਼ਨ ਤੋਂ ਤੰਗ ਆ ਗਏ?
ਸਰਪੰਚੀ ਇਲੈਕਸ਼ਨ ਤੋਂ ਜੀ।
ਦੋਵੇਂ ਚੀਜ਼ਾਂ ਨਹੀਂ, ਸਰਪੰਚੀ ਤੋਂ ਤੰਗ ਆ ਕੇ ਗੁਰਦੁਆਰਾ ਵੀ ਵੱਖਰਾ ਬਣਾ ਲਿਆ, ਸ਼ਮਸ਼ਾਨ ਘਾਟ ਵੀ ਵੱਖਰਾ ਬਣਾ ਲਿਆ।
ਹੱਲ ਨਹੀਂ ਹੋ ਰਿਹਾ ਜੀ। ਸ਼ਮਸ਼ਾਨ ਘਾਟ ਵੀ ਵੱਖਰਾ ਜੀ।
ਲਓ ਜੀ, ਹੁਣੇ ਹੁਣੇ ਮੈਂ ਆ ਉੱਚੀ ਆਵਾਜ਼ 'ਚ ਸਪੀਕਰ ਸੁਣਦਾ ਪਿਆ ਹਾਂ, ਜਿਹਦੇ 'ਚ ਇੱਕ ਗੀਤ ਚੱਲਦਾ ਪਿਆ ਸੀ, ਐਤਕੀਂ ਦਲੀਪ ਸਿਆਂ ਤੂੰ ਰਾਜ ਕਰੇਂ ਜਦੋਂ ਸਿੱਖ ਰਾਜ ਆਵੇ। ਬੜੀ ਹੈਰਾਨਗੀ ਮਹਿਸੂਸ ਹੋਈ ਹੈ ਵੀ ਅਸੀਂ ਸਿੱਖ ਰਾਜ ਫਿਰ ਲਿਆਵਾਂਗੇ ਕਿਵੇਂ, ਜੇਕਰ ਅਸੀਂ 200-250 ਵੋਟਾਂ ਵਾਲੇ ਪਿੰਡ ਦੀ ਆਪਸ ਵਿੱਚ ਸਰਬਸੰਮਤੀ ਨਹੀਂ ਕਰ ਸਕਦੇ। ਅਸੀਂ ਵੋਟਾਂ ਪਿੱਛੇ ਗੁਰਦੁਆਰੇ ਵੱਖਰੇ ਬਣਾ ਲੈਂਦੇ ਹਾਂ, ਸ਼ਮਸ਼ਾਨ ਘਾਟ ਵੱਖਰੇ ਬਣਾ ਲੈਂਦੇ ਹਾਂ, ਨਿੱਕੀਆਂ ਨਿੱਕੀਆਂ ਹੋਰ ਆਪਸੀ ਅੜਚਨਾਂ ਪਾ ਲੈਂਦੇ ਹਾਂ, ਤੇ ਤੁਸੀਂ ਠੰਡੇ ਦਿਮਾਗ ਨਾਲ ਇਹ ਸੋਚ ਕੇ ਵੇਖੋ ਵੀ ਫਿਰ ਸਿੱਖ ਰਾਜ ਕਿਵੇਂ ਆਵੇਗਾ?
ਸਿੱਖ ਰਾਜ ਤਾਂ ਤਾਂ ਹੀ ਆਵੇਗਾ ਜੇ ਸਾਡੀ ਸਿੱਖਾਂ ਦੀ ਆਪਸ ਵਿੱਚ ਏਕਤਾ ਹੋਵੇਗੀ, ਲੋਕਾਂ ਦੀ ਆਪਸ ਵਿੱਚ ਏਕਤਾ ਹੋਵੇਗੀ, ਭਾਈਚਾਰਕ ਸਾਂਝ ਹੋਵੇਗੀ, ਹਨਾ? ਤੇ ਜੇਕਰ ਅਸੀਂ ਤਾਂ ਆਪਸ ਵਿੱਚ ਉਹ ਗੱਲ ਤਾਂ ਕਰਦੇ ਹੀ ਨਹੀਂ, ਅਸੀਂ ਭੱਜਨੇ ਲੀਡਰਾਂ ਵੱਲੇ। ਤੇ ਲੀਡਰ ਜਿਹੜੇ ਹੁੰਦੇ ਨੇ, ਉਹਨਾਂ ਨੇ ਕਦੇ ਸਰਬਸੰਮਤੀ ਨਹੀਂ ਕਰਾਉਣੀ ਹੁੰਦੀ, ਉਹਨਾਂ ਨੇ ਹਮੇਸ਼ਾ ਪਿੰਡ 'ਚ ਸਬਰਸੰਮਤੀ ਕਰਾਉਣੀ ਹੁੰਦੀ ਆ। ਜਦੋਂ ਲੀਡਰਾਂ ਕੋਲ ਜਾਓਗੇ, ਉਹਨਾਂ ਨੇ ਤਾਂ ਆਪਦੇ ਤਰੀਕੇ ਨਾਲ ਚੱਲਣਾ, ਤੁਸੀਂ ਮੇਰੀ ਪਾਰਟੀ ਦਾ, ਤੂੰ ਮੇਰੀ ਪਾਰਟੀ ਦਾ। ਤੇ ਖਾਸ ਕਰਕੇ ਜਿਹੜੀਆਂ ਸਰਪੰਚੀ ਚੋਣਾਂ ਨੇ, ਇਹ ਤਾਂ ਸਾਨੂੰ ਆਪਸੀ ਭਾਈਚਾਰਕ ਸਾਂਝ ਨਾਲ ਰੱਖ ਕੇ ਚੱਲਣਾ ਚਾਹੀਦਾ ਨਾ। ਉੱਥੇ ਅਸੀਂ ਇਕੱਠੇ ਬਹਿ ਕੇ ਨਾਅਰਾ ਮਾਰਦੇ ਹਾਂ ਵੀ ਸਿੱਖ ਰਾਜ ਹੋਣਾ ਚਾਹੀਦਾ, ਵਧੀਆ ਏਕਾ ਹੋਣਾ ਚਾਹੀਦਾ ਸਿੱਖਾਂ ਦੇ ਵਿੱਚ, ਚੰਗਾ ਇਨਸਾਫ ਪਸੰਦ ਰਾਜ ਹੋਣਾ ਚਾਹੀਦਾ। ਤੇ ਜਦੋਂ ਆਹ ਇਲੈਕਸ਼ਨ ਆਉਂਦੇ, ਉਦੋਂ ਅਸੀਂ ਅੱਡੋ ਪਾਟੀ ਹੋ ਜਾਂਦੇ ਹਾਂ, ਉਦੋਂ ਅਸੀਂ ਸੋਚਦੇ ਵਿਚਾਰਦੇ ਕੁਛ ਨਹੀਂ।
ਉਦੋਂ 10-10 ਘਰ।
10-10 ਘਰ। ਹੁਣ ਹੋਰ ਵੀ ਗੱਲ ਹੈ, ਤੁਸੀਂ ਸਾਰੇ ਸਿਆਣੇ ਜੇ, ਪੜ੍ਹੇ ਲਿਖੇ ਜੇ, ਅੱਜ ਕੱਲ੍ਹ ਆਪਣੇ ਸਾਰੇ ਬੱਚੇ ਹੀ ਸਾਰਿਆਂ ਦੇ ਬਾਹਰ ਅੰਦਰ ਗਏ ਹੋਏ ਨੇ ਨਾ।
ਹਾਂਜੀ।
ਤੇ ਪਰ ਇੱਥੇ ਜਿਹੜਾ ਬਾਹਰ ਅੰਦਰ ਦਾ ਸਿਸਟਮ ਹੈ, ਉਹ ਸਾਨੂੰ ਸਾਰੇ ਦੱਸਦੇ ਵੀ ਨੇ ਬੱਚੇ ਵੀ ਉੱਥੇ ਬਾਹਰ ਐਵੇਂ ਲੋਕ ਇਮਾਨਦਾਰੀ ਨਾਲ ਕੰਮ ਕਰਦੇ ਆ, ਵਧੀਆ ਤਰੀਕੇ ਨਾਲ ਕੰਮ ਕਰਦੇ ਆ। ਇੱਥੇ ਆ ਕੇ ਉਹ ਚੀਜ਼ਾਂ ਅਸੀਂ ਪਸੰਦ ਹੀ ਨਹੀਂ ਕਰਦੇ, ਇੱਥੇ ਉਹ ਲਾਗੂ ਨਹੀਂ ਕਰਦੇ ਅਸੀਂ। ਪਤਾ ਸਾਨੂੰ ਸਾਰਾ ਕੁਝ ਹੀ ਹੈਗਾ। ਸੋ ਇਹ ਗੱਲਾਂ ਨੇ, ਜੇ ਸਿੱਖ ਰਾਜ ਪੁੱਤਰ ਲਿਆਉਣਾ, ਸਿੱਖ ਰਾਜ ਦੀ ਚਾਹਤ ਰੱਖਦੇ ਆ ਨਾ ਆਪਾਂ, ਸਿੱਖ ਰਾਜ ਦੀ ਗੱਲ ਕਰਦੇ ਆ, ਤੇ ਪਹਿਲੋਂ ਏਕਤਾ ਜ਼ਰੂਰੀ ਹੈ।
ਹਾਂਜੀ।
ਏਕਤਾ, ਨਿਰਪੱਖਤਾ ਤੇ ਆਪਸੀ ਭਾਈਚਾਰਾ, ਠੀਕ ਹੈ ਨਾ? ਛੋਟੀਆਂ ਛੋਟੀਆਂ ਗੱਲਾਂ ਦੇ ਨਾਲ ਸਿੱਖ ਰਾਜ ਐਵੇਂ ਨਹੀਂ ਆਉਣਾ। ਜੇ ਅੱਡੋ ਪਾਟੀ ਆਪਾਂ ਸ਼ਮਸ਼ਾਨ ਘਾਟ ਵੀ ਵੱਖਰੇ ਬਣਾ ਲਏ, ਗੁਰਦੁਆਰੇ ਵੀ ਵੱਖਰੇ ਬਣਾ ਲਏ, ਹਰ ਗੱਲ ਤਾਂ ਵੱਖਰੀ ਆਪਾਂ ਕਰ ਲਈ, ਤੇ ਸਿੱਖ ਰਾਜ ਕਿਵੇਂ ਆਏਗਾ? ਸੋ ਆਪਸ ਵਿੱਚ ਜਾ ਕੇ ਪਿੰਡ ਵਿੱਚ ਬਹਿ ਕੇ ਮਿਲਵਰਤਨ ਕਰੋ, ਏਕਤਾ ਕਰੋ। ਜਿਹੜਾ ਬੰਦਾ ਚੰਗਾ ਕੰਮ ਕਰਨ ਜਾਣਦਾ, ਉਹਨੂੰ ਅੱਗੇ ਲਾ ਕੇ ਸਰਪੰਚ ਬਣਾ ਲਓ।
ਹਾਂਜੀ।
ਠੀਕ ਹੈ? ਫੇਰ ਆਪਾਂ ਇੱਥੋਂ ਪਿੰਡ ਤੋਂ ਸਿੱਖ ਰਾਜ ਦੀ ਮੁੱਢ ਬੰਨ੍ਹੀਏ। ਜਦੋਂ ਪਿੰਡ ਸਾਡਾ ਇੱਕ ਹੋ ਗਿਆ, ਇੱਥੋਂ ਮੁੱਢ ਬੱਝ ਗਿਆ, ਫਿਰ ਜ਼ਿਲ੍ਹਾ ਇੱਕ ਹੋ ਜਾਏਗਾ, ਫਿਰ ਆਪਣੇ ਆਪ ਪੰਜਾਬ ਸੂਬਾ ਇੱਕ ਖੁਸ਼ਹਾਲ ਹੋਵੇਗਾ, ਫਿਰ ਆਪਣੇ ਆਪ ਹੀ ਸਿੱਖ ਰਾਜ ਆ ਜਾਣਾ। ਜਦੋਂ ਅਸੀਂ ਜੁੜ ਕੇ ਬਹਿ ਗਏ, ਸਮਝ ਲਓ ਸਿੱਖ ਰਾਜ ਆ ਗਿਆ। ਤੇ ਜੇ ਅਸੀਂ ਅੱਡੋ ਪਾਟੀ ਆਪਸੀ ਤਲਵਾਰਾਂ ਖਿੱਚੀ ਰੱਖੀਆਂ, ਇਸ ਤਰ੍ਹਾਂ ਜੰਗਾਂ ਲੜਦੇ ਰਹੇ ਆਪਸ ਵਿੱਚ ਹੀ, ਤੇ ਫਿਰ ਸਿੱਖ ਰਾਜ ਨਹੀਂ ਕਦੇ ਵੀ ਆਉਣਾ। ਠੀਕ ਹੈ ਜੀ?
ਇਹ ਤਾਂ ਗੱਲ ਠੀਕ ਹੈ ਜੀ।
ਬਿਲਕੁਲ। ਹੁਣ ਜਾ ਕੇ ਨਾ ਪਿੰਡ ਬਹਿ ਕੇ, ਲੀਡਰਾਂ ਦਾ ਖਾਣਾ ਛੱਡ ਦਿਓ, ਲੀਡਰ ਸਰਪੰਚੀਆਂ ਦੇਣਗੇ, ਪਿੰਡ ਬਹਿ ਕੇ ਆਪਸ ਵਿੱਚ ਸਰਬਸੰਮਤੀ ਨਾਲ ਗੁਰੂ ਦੀ ਹਜ਼ੂਰੀ ਵਿੱਚ ਜਾਓ, ਉੱਥੇ ਜਾ ਕੇ ਜੁੜ ਕੇ ਬਹਿ ਕੇ ਜਿਹੜਾ ਕੋਈ ਚੰਗਾ ਬੰਦਾ ਉਹਨੂੰ ਚੁਣ ਲਓ ਪਿੰਡ ਵਾਸਤੇ। ਠੀਕ ਹੈ ਜੀ? ਇਮਾਨਦਾਰ ਬੰਦਾ ਹੋਵੇ।
ਹਾਂਜੀ।
ਠੀਕ ਹੈ ਜੀ? ਫਿਰ ਆਪਾਂ ਸਿੱਖ ਰਾਜ ਦੀ ਨੀਂਹ ਰੱਖ ਲਈ।
ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ, ਆਇਆਂ ਨੂੰ ਭਾਈ ਤੁਹਾਡੇ, ਧੰਨਵਾਦ।